ਸਰ।
ਸਾਰਿਆਂ ਨੂੰ ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਮੇਰਾ ਨਾਮ ਸੁਮਿਤ ਕਾਲੀ ਹੈ ਜੀ, ਮੈਂ ਆਦਿ ਵਾਲਮੀਕੀ ਅੰਬੇਡਕਰ ਮਹਾਪੰਚਾਇਤ ਸੰਗਠਨ ਦਾ ਮੁੱਖ ਸੰਚਾਲਕ ਹਾਂ। ਸੋ ਆਪ ਜੀ ਨੂੰ ਬੜੇ ਵਿਸਤਾਰ ਦੇ ਨਾਲ ਦੱਸਿਆ ਗਿਆ ਵਾ ਸਵਾਮੀ ਮੇਘਨਾਥ ਜੀ ਵੱਲੋਂ ਕਿ ਜਿਹੜਾ ਸਾਡੇ ਸੰਗਠਨ ਅਤੇ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਵੱਲੋਂ ਜਿਹੜਾ 14 ਤਰੀਕ ਨੂੰ ਜਿਹੜਾ ਭੁੱਖ ਹੜਤਾਲ ਤੇ ਇਸ ਪਰਿਵਾਰ ਜਿਹੜਾ ਸਾਰਾ ਬੈਠਣ ਜਾ ਰਿਹਾ ਵਾ, ਜਿਨ੍ਹਾਂ ਨੇ ਕਾਫੀ ਚਿਰ ਤੋਂ 6 ਮਹੀਨਿਆਂ ਤੋਂ ਲਗਾਤਾਰ ਜਿਹੜੇ ਥਾਣਿਆਂ ਦੇ ਵਿੱਚ ਜਿਹੜੇ ਧੱਕੇ ਖਾ ਰਹੇ ਆ ਕਿ ਇਹਨਾਂ ਦੇ ਨਾਲ ਜਿਹੜੀ ਕਬੂਤਰਬਾਜ਼ੀ ਕੀਤੀ ਗਈ, ਜਿਹੜੇ ਕੁਛ ਸ਼ਰਾਰਤੀ ਅਨਸਰਾਂ ਨੇ ਜਿਹੜੀ ਕਬੂਤਰਬਾਜ਼ੀ ਕੀਤੀ, ਇਹਨਾਂ ਕੋਲ ਪੈਸੇ ਜਿਹੜੇ ਲੈ ਲਏ ਆ ਤੇ ਬਾਅਦੋਂ ਇਹਨਾਂ ਦਾ ਜਿਹੜਾ ਮੁੰਡਾ ਵਾ ਉੱਥੇ ਜਿਹੜਾ ਭੇਜ ਕੇ ਟੂਰਿਸਟ ਵੀਜ਼ੇ ਦੇ ਉੱਤੇ ਤੇ ਲਗਾਤਾਰ ਉਸ ਨੂੰ ਉੱਥੇ ਜਿਹੜਾ ਵਾ ਉੱਥੇ ਇੱਕ ਜਿਹੜਾ ਇਹ ਕੰਟੇਨਰ ਉਹਦੇ ਵਿੱਚ ਰੱਖਿਆ ਗਿਆ, ਨਾ ਹੀ ਇਹਨੂੰ ਉੱਥੇ ਕੰਮ ਤੇ ਲਵਾਇਆ ਔਰ ਨਾ ਹੀ ਇਹਨੂੰ ਉੱਥੇ ਕੀ ਨਾਲੇ ਤੇ ਵਾਪਸ ਭੇਜਿਆ ਗਿਆ।
ਹੂੰ
ਫਿਰ ਇਹ ਪਰਿਵਾਰ ਜਿਹੜਾ ਵਾ ਆਪਣੇ ਹੀ ਮਤਲਬ ਕਿ ਕਿਸੇ ਰਿਸ਼ਤੇਦਾਰਾਂ ਨੂੰ ਕਹਿ ਕੇ ਜਾਂ ਉਸੇ ਏਜੰਟ ਨੂੰ ਕਹਿ ਕੇ ਜਿਹੜਾ ਵਾ ਪੈਸੇ ਫਿਰ ਇਹਨਾਂ ਨੇ ਡਬਲ ਦੇ ਕੇ ਉਹਨਾਂ ਨੂੰ ਤੇ ਉਹਨਾਂ ਨੂੰ ਵਾਪਸ ਬੁਲਾਇਆ। 70-80 ਹਜ਼ਾਰ ਰੁਪਈਆ ਫਿਰ ਦਿੱਤਾ ਸੀ, ਫਿਰ ਇਹਨੂੰ ਉਹਨਾਂ ਮੁੰਡੇ ਨੂੰ ਵਾਪਸ ਬੁਲਾਇਆ।
ਨਹੀਂ।
ਮਗਰ ਇਹਨਾਂ ਨੇ ਦਰਖਾਸਤ ਦਿੱਤੀ ਕਿ ਸਾਡੇ ਨਾਲ ਇਹ ਜਿਹੜੀ ਧੋਖਾਧੜੀ ਕੀਤੀ ਗਈ ਆ ਏਜੰਟ ਵੱਲੋਂ ਤੇ ਉਹਦੇ ਦੋਸ਼ੀ ਦੇ ਉੱਤੇ ਜਿਹੜੀ ਇਹਨਾਂ ਨੇ ਜਿਹੜੀ ਕਾਰਵਾਈ ਦੀ ਮੰਗ ਕੀਤੀ ਸੀ।
ਹੂੰ। ਸੁਮਿਤ ਜੀ, ਕਾਰਵਾਈ ਕਿਉਂ ਨਹੀਂ ਹੋਈ? 6 ਮਹੀਨੇ ਦੇ ਲਗਭਗ ਕਾਰਵਾਈ, ਸੀਪੀ ਸਾਹਿਬ ਨੂੰ ਕੰਪਲੇਂਟ ਵੀ ਦਿੱਤੀ, ਅੱਗੋਂ ਐਸਐਚਓ ਸਾਹਿਬ ਨੇ ਕਾਰਵਾਈ ਕਿਉਂ ਨਹੀਂ ਕੀਤੀ? ਕਾਰਨ ਕੀ ਸਮਝਦੇ?
ਕਾਰਵਾਈ ਦੇਖੋ ਜੀ, ਜਾਂ ਤੇ ਕੋਈ ਪੋਲੀਟੀਕਲ ਪ੍ਰੈਸ਼ਰ ਹੈ ਇਹਨਾਂ ਨੂੰ, ਜਾਂ ਤੇ ਇਹਨਾਂ ਨੇ ਅੰਦਰ ਖਾਤੇ ਜਾਂ ਤੇ ਕੋਈ ਲੈਣ ਦੇਣ ਕਰ ਲਿਆ ਵਾ, ਜਿਹਦੇ ਕਾਰਨ ਅੱਜ ਇਹ ਜਿਹੜਾ ਗਰੀਬ ਪਰਿਵਾਰ ਹੈ ਜਿਹੜਾ ਸੜਕਾਂ ਤੇ ਧੱਕੇ ਖਾ ਰਿਹਾ ਵਾ, ਥਾਣਿਆਂ ਦੇ ਵਿੱਚ ਧੱਕੇ ਖਾ ਰਿਹਾ ਵਾ।
ਪਿੱਛੇ ਕਰੋ ਪੈਰ। ਹੂੰ।
ਕਿਤੇ ਨਾ ਕਿਤੇ ਸਾਡੇ ਲੋਕਾਂ ਦੇ
ਤੁਹਾਨੂੰ ਲੱਗਦਾ ਨਹੀਂ ਪ੍ਰਸ਼ਾਸਨ ਨੇ ਤੁਹਾਨੂੰ ਜਾਣਬੁੱਝ ਕੇ ਕੋਸ਼ਿਸ਼ ਕਰਨ ਲਈ ਇਹ ਧਰਨਾ ਲਾਉਂਦੀ ਆ, ਜਾਣਬੁੱਝ ਕੇ ਕਰਨ?
ਮਤਲਬ ਕਿ ਪ੍ਰਸ਼ਾਸਨ ਜਿਹੜਾ ਨਾ ਵੈਸੇ ਗਰੀਬ ਪਰਿਵਾਰ ਨੂੰ ਟੇਬਲਾਂ ਦੇ ਉੱਤੇ ਹੱਕ ਨਹੀਂ ਦਿੰਦਾ। ਸਾਨੂੰ ਜਦੋਂ ਹੱਕ ਲੈਣੇ ਪੈਂਦੇ ਆ, ਉਹ ਸਾਡੇ ਬਾਬਾ ਸਾਹਿਬ ਅੰਬੇਡਕਰ ਨੇ ਜਿਹੜਾ ਸਾਨੂੰ ਅਧਿਕਾਰ ਦਿੱਤਾ ਸੜਕਾਂ 'ਤੇ ਉਤਰਨ ਦਾ, ਸਾਨੂੰ ਉਹ ਜਿੰਨਾ ਚਿਰ ਨਾ ਲੱਗੇ ਓਨਾ ਚਿਰ ਇਹਨਾਂ ਦੇ ਜਿਹੜੇ ਸਿਰ 'ਤੇ ਜੂੰ ਨਹੀਂ ਸਰਕਦੀ।
ਹੂੰ
ਇਸ ਕਰਕੇ ਜਿਹੜਾ ਇਹ ਪਰਿਵਾਰ ਆ, ਕੱਲ੍ਹ ਨੂੰ ਜੇ ਭੰਡਾਰੀ ਪੁੱਲ 'ਤੇ ਭੁੱਖ ਹੜਤਾਲ 'ਤੇ ਬਹਿੰਦਾ, ਜੇ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਹੋਇਆ ਇਸ ਪਰਿਵਾਰ ਦਾ, ਤੇ punjab ਦਾ ਜਿਹੜਾ ਮਾਹੌਲ ਖਰਾਬ ਹੋਏਗਾ, ਅੰਮ੍ਰਿਤਸਰ ਦਾ ਮਾਹੌਲ ਖਰਾਬ ਹੋਏਗਾ। ਇਸ ਚੀਜ਼ ਦੀ ਜ਼ਿੰਮੇਵਾਰ punjab ਸਰਕਾਰ ਹੋਏਗੀ। ਔਰ ਪੁਲਿਸ ਪ੍ਰਸ਼ਾਸਨ ਜਿੰਨਾ ਜਿੰਨਾ ਕੁਛ ਸਮੇਂ ਪਹਿਲਾਂ ਇੱਕ 2018 ਦੇ ਵਿੱਚ ਐਕਟ ਨਿਕਲਿਆ ਸੀ ਕਿ ਜਿਹੜੇ ਲੋਕ ਕਬੂਤਰਬਾਜ਼ੀ ਕਰਦੇ ਆ ਲਾਇਸੈਂਸੀ, ਜਿਨ੍ਹਾਂ ਕੋਲ ਲਾਇਸੈਂਸ ਹੈਗੇ, ਉਹਨਾਂ ਦੇ ਵੀ ਚੈੱਕ ਕੀਤੇ ਜਾਣ, ਕਿਤੇ ਇਹਨਾਂ ਕੋਲ ਜਾਅਲੀ ਲਾਇਸੈਂਸ ਤੇ ਨਹੀਂ ਹੈਗੇ।
ਹੂੰ
ਤੇ ਉਹਨਾਂ ਲੋਕਾਂ ਦੇ ਵੀ ਜਿਨ੍ਹਾਂ ਲੋਕਾਂ ਦੇ ਲਾਇਸੈਂਸ ਨਹੀਂ ਹੈਗੇ, ਤੇ ਜਿਹੜੇ ਲੋਕ ਇਹਨਾਂ ਲੋਕਾਂ ਦੇ ਨਾਲ ਕਬੂਤਰਬਾਜ਼ੀ ਕਰਕੇ ਠੱਗੀਆਂ ਮਾਰ ਕੇ ਇਹਨਾਂ ਲੋਕਾਂ ਨੂੰ ਬਾਹਰ ਭੇਜਦੇ ਆ, ਤੁਰੰਤ ਪਰਚਾ ਦਰਜ ਕੀਤਾ ਜਾਵੇ।
ਹੂੰ। ਸੁਮਿਤ ਕਾਲੀ ਜੀ, ਆਪਣੀ ਵੀ ਗਲਤੀ ਹੈ ਨਾ, ਕਿਉਂਕਿ ਆਪਾਂ ਵੀ ਏਜੰਟ ਕੋਲ ਜਾਂਦੇ ਹਾਂ, ਆਪਾਂ ਨੂੰ ਵੀ ਵੇਖਣਾ ਚਾਹੀਦਾ ਹੈਗੀ ਕਿ ਨਹੀਂ।
ਇਹ ਪਤਾ ਇਸ ਤਰ੍ਹਾਂ ਵਾ ਕਿ ਦੇਖੋ ਜੀ, ਗਰੀਬ ਪਰਿਵਾਰ ਆ ਤੇ ਜਦੋਂ ਇਹਨਾਂ ਨੇ ਦਫ਼ਤਰ ਬਣਾਏ ਹੁੰਦੇ, ਵੱਡੇ ਵੱਡੇ ਦਫ਼ਤਰ ਬਣਾਏ ਹੁੰਦੇ, ਤੇ ਸਾਡੇ ਜਿਹੜੇ ਅਨਪੜ੍ਹ ਲੋਕ ਵਿਚਾਰੇ ਆ, ਉਹ ਇਹਨਾਂ ਦੀਆਂ ਜਿਹੜਾ ਵਾ ਗੱਲਾਂ ਦੇ ਵਿੱਚ ਆ ਜਾਂਦੇ ਆ ਔਰ ਇਹਨਾਂ ਦੀਆਂ ਗੱਲਾਂ ਦੇ ਕਾਰਨ ਹੀ ਇਹ ਵਿਚਾਰੇ ਗੁੰਮਰਾਹ ਹੋ ਜਾਂਦੇ ਆ।
ਹੂੰ
ਇਸ ਕਰਕੇ ਕੀ ਨਾਲ ਇਹਨਾਂ ਨੂੰ ਗੁੰਮਰਾਹ ਕੀਤਾ ਗਿਆ ਵਾ। ਇਹਨਾਂ ਜਿਹੜੇ ਲੋਕ ਇਹ ਜਿਹੜੇ ਵਿੱਕੀ ਭੱਟੀ ਆ, ਜੋਨ ਭੱਟੀ ਆ, ਬੇਬੀ ਆ, ਇਹਨਾਂ ਦੇ ਅਕਾਊਂਟ ਚੈੱਕ ਕੀਤੇ ਜਾਣ।
ਹੂੰ
ਇਸ ਸਾਲ ਦੀਆਂ ਜਿਹੜੀਆਂ ਡਿਟੇਲਾਂ, ਇਹਨਾਂ ਦੀਆਂ ਅਕਾਊਂਟ ਦੀਆਂ ਡਿਟੇਲਾਂ ਚੈੱਕ ਕੀਤੀਆਂ ਜਾਣ।
ਜਿਹੜੇ ਲੋਕ ਇਸ ਤਰ੍ਹਾਂ ਕਬੂਤਰਬਾਜ਼ੀ ਕਰਦੇ ਨੇ, ਜਿਹੜੇ ਪੁਲਿਸ ਵਾਲੇ ਜਿਹੜੇ ਨਹੀਂ ਇਹਨਾਂ ਦੇ ਦੋਸ਼ੀਆਂ ਦੇ ਉੱਤੇ ਕਾਰਵਾਈ ਕਰਦੇ, ਉਹਨਾਂ ਨੂੰ ਵੀ ਸਸਪੈਂਡ ਕਰਨਾ ਚਾਹੀਦਾ ਹੈ। ਕਿਉਂ ਕਿ ਇਹ 2000 ਜਿਹੜਾ 18 ਦੇ ਵਿੱਚ ਐਕਟ ਨਿਕਲਿਆ ਸੀ ਕਿ ਜੇ ਪੁਲਿਸ ਤੁਰੰਤ ਪਰਚਾ ਦਰਜ ਨਹੀਂ ਕਰਦੀ ਤੇ ਜਿਹੜੇ ਲੋਕ ਇਹਦੀ ਕਾਰਵਾਈ ਕਰਦੇ ਪਏ ਆ, ਉਹਨਾਂ ਤੇ ਵੀ ਪਰਚਾ ਦਰਜ ਹੋਣਾ ਚਾਹੀਦਾ ਵਾ। ਤੇ ਮੈਂ ਬੇਨਤੀ ਕਰ
ਠੀਕ ਹੈ ਜੀ।
ਕੀ ਕਾਰਨ ਸਮਝਦੇ ਹੋ ਕਿ ਉੱਚ ਅਧਿਕਾਰੀਆਂ ਵੱਲੋਂ, ਵੱਡੇ ਅਫਸਰਾਂ ਵੱਲੋਂ ਹਦਾਇਤਾਂ ਹੈਗੀਆਂ ਵਾ ਕਿ 30-40 ਦਿਨਾਂ ਦੇ ਵਿੱਚ ਵਿੱਚ ਇਹਦਾ ਹੱਲ ਕਰ ਦੇਣਾ ਚਾਹੀਦਾ। ਅੱਜ 6 ਮਹੀਨੇ ਹੋ ਗਏ, ਕੀ ਕਾਰਨ ਸਮਝਦੇ ਜੇ?
ਕਾਰਨ ਇਹੋ ਹੀ ਹੈ ਜੀ, ਮੈਂ ਪਹਿਲਾਂ ਵੀ ਆਪ ਜੀ ਨੂੰ ਦੱਸਿਆ ਵਾ ਕਿ ਜਾਂ ਤੇ ਇਹਨਾਂ ਨੂੰ ਕੋਈ ਪੋਲੀਟੀਕਲ ਪ੍ਰੈਸ਼ਰ ਆ ਤੇ ਜਾਂ ਇਹਨਾਂ ਨੇ ਕੋਈ ਅੰਦਰ ਖਾਤੇ ਕੋਈ ਲੈਣ ਦੇਣ ਕਰ ਲਿਆ ਵਾ, ਜਿਹਦੇ ਕਾਰਨ ਅੱਜ ਇਸ ਗਰੀਬ ਪਰਿਵਾਰ ਨੂੰ ਜਿਹੜੇ ਧੱਕੇ ਖਾਣੇ ਪੈ ਰਹੇ ਆ।
ਆਮ ਇਨਸਾਨ ਕੋਈ ਫੋਟੋ ਪਾ ਦੇਵੇ ਅਸਲੇ ਦੀ, ਉਹਦੇ ਤੇ 1 ਮਿੰਟ ਤੋਂ ਪਹਿਲੇ ਪਰਚਾ ਹੋ ਜਾਂਦਾ ਵਾ।
ਹੁਣ
ਇਹ ਜਿਹੜੀ ਤੁਸੀਂ ਫੋਟੋਆਂ ਦਿਖਾ ਰਹੇ ਹੋ ਸੋਸ਼ਲ ਮੀਡੀਆ ਤੇ, ਉਹਨੇ ਵਾਇਰਲ ਕੀਤੀਆਂ ਵਾ, ਅਜੇ ਤੱਕ 6 ਮਹੀਨੇ ਹੋ ਗਏ, ਉਹਦੇ ਤੇ ਪਰਚਾ ਨਹੀਂ ਹੋਇਆ, ਨਾ ਇਹਦੀ ਸੁਣਵਾਈ ਹੋਈ ਬੰਦੇ ਦੀ।
ਬਿਲਕੁਲ ਬਿਲਕੁਲ ਜੀ।
ਤੁਸੀਂ ਪ੍ਰਸ਼ਾਸਨ ਨੂੰ ਫੋਟੋਆਂ ਦਿਖਾਈਆਂ ਸੀਗੀਆਂ?
ਜੀ, ਇਹ ਪ੍ਰਸ਼ਾਸਨ ਨੂੰ ਅਸੀਂ ਲਗਾਤਾਰ ਮੀਡੀਆ ਰਾਹੀਂ ਵੀ ਵਿਖਾਈਆਂ ਵਾ ਔਰ ਇਹ ਪਰਿਵਾਰ ਜਦੋਂ ਗਿਆ ਵਾ, ਪ੍ਰਸ਼ਾਸਨ ਨੂੰ 2 ਤੋਂ 3 ਵਾਰ ਮਿਲਿਆ, ਉੱਚ ਅਧਿਕਾਰੀਆਂ ਨੂੰ ਵੀ ਮਿਲਿਆ ਵਾ, ਉਹਨਾਂ ਨੂੰ ਵੀ ਵਿਖਾਈਆਂ ਕਿ ਦੇਖੋ ਜੀ, ਇਹ ਬੰਦਾ ਇਸ ਤਰ੍ਹਾਂ ਦੇ ਸਾਨੂੰ ਮਤਲਬ ਫੋਟੋਆਂ ਪਾਉਂਦਾ ਪਿਆ ਵਾ, ਸਾਡਾ ਇਸ ਬੰਦੇ ਕੋਲੋਂ ਬਚਾਅ ਕੀਤਾ ਜਾਵੇ, ਸਾਡੇ ਪੈਸੇ ਦਵਾਏ ਜਾਣ, ਮਗਰ ਅੱਜ ਤੱਕ ਕੋਈ ਸੁਣਵਾਈ ਨਹੀਂ ਹੋਈ।
ਪ੍ਰਸ਼ਾਸਨ ਨੂੰ ਅਪੀਲ ਕੀ ਹੈ ਜੀ?
ਅਪੀਲ ਇਹੋ ਹੀ ਆ ਜੀ, ਜਾਂ ਤੇ ਇਸ ਗਰੀਬ ਦੇ ਉਸ ਕੋਲ ਪੈਸੇ ਦਵਾਏ ਜਾਣ ਤੇ ਦੋਸ਼ੀ ਤੇ ਕਾਰਵਾਈ ਕੀਤੀ ਜਾਵੇ ਕਿ ਆਉਣ ਵਾਲੇ ਟਾਈਮ 'ਚ ਕਿਸੇ ਹੋਰ ਗਰੀਬ ਪਰਿਵਾਰ ਨਾਲ ਇਹ ਧੱਕਾ ਨਾ ਕਰੇ ਤੇ ਜਲਦ ਤੋਂ ਜਲਦ ਇਹ ਕਾਰਵਾਈ ਕੀਤੀ ਜਾਵੇ, ਨਹੀਂ ਤੇ 14 ਨੂੰ ਜਿਹੜਾ ਇਹ ਪਰਿਵਾਰ ਜਿਹੜਾ ਬੈਠਣ ਜਾ ਰਿਹਾ, ਵਾਲਮੀਕੀ ਜਥੇਬੰਦੀਆਂ ਦਾ ਪੂਰਾ ਸਮਰਥਨ ਆ, ਸਮਾਜਿਕ ਜਥੇਬੰਦੀਆਂ ਦਾ ਇਹਨਾਂ ਨੂੰ ਪੂਰਾ ਸਮਰਥਨ।
ਠੀਕ ਹੈ। ਦਫ਼ਤਰ ਪੁੱਜੇ ਹੋ, ਕੀ ਕਾਰਨ?
ਇਸ ਤਰ੍ਹਾਂ ਦੇ ਕਿ ਇੱਕ ਗਰੀਬ ਸਮਾਜ ਦਾ ਨੌਜਵਾਨ ਜਿਸ ਨੇ ਵਿਦੇਸ਼ ਭੇਜਣ ਦੇ ਵਾਸਤੇ ਗੁਰਦਾਸਪੁਰ ਦੇ ਇੱਕ ਰੋਹਿਤ ਭੱਟੀ, ਜੌਨ ਭੱਟੀ ਜਿਹੜਾ ਪੈਸੇ ਦਿੱਤੇ ਸਨ ਅਤੇ ਜਿਸ ਦੇ ਪੈਸੇ ਨਾ ਮਿਲਣ ਦੀ ਸੂਰਤ ਵਿੱਚ ਉਸ ਦੇ ਵੱਲੋਂ ਜਿਹੜੀਆਂ ਵਿਖਾਈਆਂ ਫੋਟੋਆਂ, ਐਸੀਆਂ ਇੱਕ ਫੋਟੋਆਂ ਜਿਹੜੀਆਂ ਤੁਸੀਂ ਆਪ ਦੇਖ ਸਕਦੇ ਹੋ ਕਿ ਇਸ ਫੋਟੋਆਂ ਤੋਂ ਉਹ ਕੀ ਸਾਬਤ ਕਰਨਾ ਚਾਹੁੰਦਾ ਹੈ।
ਥੱਲੇ ਕਰ ਆਈਡੀ, ਥੱਲੇ ਕਰ।
ਲਗਾਤਾਰ ਪੰਜਾਬ ਸਰਕਾਰ ਜਿਹੜੀ ਗੈਂਗਸਟਰਵਾਦ ਨੂੰ ਜਿਹੜਾ ਖਤਮ ਕਰਨਾ ਚਾਹੁੰਦੀ ਹੈ, ਪਰ ਇਹ ਦੇਖੋ ਇਸ ਫੋਟੋਆਂ 'ਤੇ ਕਿ ਕਿਸ ਤਰ੍ਹਾਂ ਜਿਹੜਾ ਗੈਂਗਸਟਰਵਾਦ ਨੂੰ ਜਿਹੜਾ ਪ੍ਰਮੋਟ ਕੀਤਾ ਜਾ ਰਿਹਾ, ਗਰੀਬ ਪਰਿਵਾਰ ਨੂੰ ਜਿਹੜਾ ਡਰਾਇਆ ਧਮਕਾਇਆ ਜਾ ਰਿਹਾ। ਇਹ ਵੈਪਨ ਵੀ ਸ਼ਹਿਰ ਇੱਥੇ ਕਿਸੇ ਕੋਲ, ਪੁਲਿਸ ਪ੍ਰਸ਼ਾਸਨ ਕੋਲ ਵੀ ਇਹ ਵੈਪਨ ਨਹੀਂ ਹੋਣਗੇ ਜਿਹੜੇ ਵੈਪਨ ਦਿਖਾ ਕੇ ਉਸ ਗਰੀਬ ਪਰਿਵਾਰ ਨੂੰ ਡਰਾਇਆ ਧਮਕਾਇਆ ਜਾ ਰਿਹਾ।
ਕੀ ਕਹਿ ਰਹੇ, ਡਰਾਇਆ ਕਿਉਂ, ਧਮਕਾਇਆ ਕਿਉਂ ਜਾ ਰਿਹਾ ਜੀ?
ਪੈਸੇ ਨਾ ਦੇਣ ਦੀ ਸੂਰਤ 'ਚ ਜੀ।
ਵੀ ਆਪਾਂ ਪੈਸੇ ਨਹੀਂ ਦੇਣੇ ਵਾਪਸ?
ਨਹੀਂ ਦੇਣੇ, ਹਾਂਜੀ। ਫਰਵਰੀ ਮਹੀਨੇ ਦੀ ਜਿਹੜੀ ਦਰਖਾਸਤ ਹੈ ਮਾਨਯੋਗ ਸੀਪੀ ਸਾਹਿਬ ਦੇ ਕੋਲ ਸੀ, ਜਿਹੜੀ ਜੇਰੇ ਤਫਤੀਸ਼ ਸੀ, ਪਰ ਅੱਜ ਤੱਕ ਉਸ ਜਿਹੜੀ ਦਰਖਾਸਤ ਦੇ ਉੱਤੇ ਕੋਈ ਵੀ ਜਿਹੜੀ ਕਾਰਵਾਈ ਨਹੀਂ ਹੋਈ, ਜਿਸ ਕਰਕੇ ਮਜਬੂਰਨ ਵਾਲਮੀਕੀ ਅੰਬੇਦਕਰ ਮਹਾਪੰਚਾਇਤ ਜਿਹੜੇ ਸੰਚਾਲਕ ਨੇ ਸੁਮਿਤ ਕਾਲੀ ਜੀ, ਉਹਨਾਂ ਵੱਲੋਂ ਜਿਹੜਾ 14 ਤਰੀਕ ਦਾ ਧਰਨਾ ਭੰਡਾਰੀ ਪੁਲ ਦੇ ਜਿਹੜੇ ਲਿਖਿਆ ਗਿਆ, ਜਿਸ ਦੇ ਵਿੱਚ ਉਹਨਾਂ ਦਾ ਪੂਰਾ ਪਰਿਵਾਰ ਜਿਹੜਾ ਭੁੱਖ ਹੜਤਾਲ 'ਤੇ ਬੈਠੇਗਾ, ਜਿਨ੍ਹਾਂ ਨਾਲ ਵਾਲਮੀਕੀ ਸਮਾਜ ਦੀਆਂ ਧਾਰਮਿਕ ਸਮਾਜਿਕ ਜਿਹੜੀ ਜਥੇਬੰਦੀਆਂ ਨਾਲ ਸਾਥ ਦੇਣਗੀਆਂ। ਇਸ ਕਰਕੇ ਮੇਰੀ ਬੇਨਤੀ ਹੈ ਮਾਨਯੋਗ ਸੀਪੀ ਸਾਹਿਬ ਨੂੰ, ਜਿਹੜੇ ਸ਼ਹਿਰ ਦੀ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਵੇਖਦੇ ਹੋਏ ਤੁਰੰਤ ਜਿਹੜਾ ਦੋਸ਼ੀ ਦੇ ਉੱਤੇ ਜਿਹੜੀ ਆ ਕਾਰਵਾਈ ਕਰ ਦਿਓ, ਤਾਂ ਜੋ ਇਸ ਪਰਿਵਾਰ ਜਿਹੜਾ ਧੱਕੇ ਨਾ ਖਾਣੇ ਪੈਣ, ਇਹ ਜਿਹੜਾ ਸਮਾਜ ਜਿਹੜਾ ਸੜਕਾਂ ਦੇ ਨਾਲ ਰੁਲੇ।
ਨਾਲੇ ਕਾਰਨ ਕੀ ਸਮੇਂ ਤੇ ਅਕਸਰ ਹੀ ਸਮਾਜ ਨੂੰ ਆਪਣਾ ਹੱਕ ਲੈਣ ਲਈ ਸੜਕਾਂ ਤੇ ਉਤਰਨਾ ਪੈਂਦਾ, ਉਹਦਾ ਕਾਰਨ ਕੀ ਸਮਝਦੇ?
ਇਹ ਪਤਾ ਕੀ ਗੱਲ, ਦਲਿਤ ਪਰਿਵਾਰਾਂ ਨਾਲ ਹਮੇਸ਼ਾ ਹੀ ਧੱਕਾ ਹੁੰਦਾ, ਪੂਰੇ ਭਾਰਤ ਵਿੱਚ ਹੋ ਰਿਹਾ। ਇਹੀ ਜਿਹੜੀ ਲੋਕਾਂ ਦੀ ਮਨਸ਼ਾ, ਜਿਹੜੀ ਮਾਨਸਿਕਤਾ, ਉਹ ਜਿਹੜੀ ਸਾਡੇ ਸਮਾਜ ਦੇ ਪ੍ਰਤੀ ਜਿਹੜੀ ਅੱਜ ਵੀ ਉਹੀ ਹੈ ਜਿਹੜੀ 100 ਸਾਲ ਪਹਿਲਾਂ ਸੀ।
ਠੀਕ ਹੈ।
ਜਥੇਬੰਦੀ।
ਸਰ, ਕੀ ਨਾਮ ਹੈ?
ਮੇਰਾ ਨਾਮ ਹੈਗਾ ਜੀ ਜੋਤੀ ਮਸੀਹ, ਮਜੀਠਾ ਰੋਡ, ਤੁੰਗਵਾਲਾ, ਪ੍ਰੇਮ ਨਗਰ ਦਾ ਰਹਿਣ ਵਾਲਾ, ਹਾਊਸ ਨੰਬਰ 542।
ਅੱਜ ਡੀਸੀ ਦਫ਼ਤਰ ਪੁੱਜੇ ਹੋ, ਕੀ ਕਾਰਨ ਕੀ ਹੈ?
ਅੱਜ ਇਹ ਨਾ ਜੀ ਮੈਂ ਆਪਣੇ ਬ੍ਰਦਰ ਨੂੰ ਅਰਮੀਨੀਆ ਭੇਜਿਆ ਸੀ, ਜੌਨ ਭੱਟੀ ਜੋ ਏਜੰਟ ਹੈਗੇ ਨੇ ਗੁਰਦਾਸਪੁਰ ਦੇ, ਜੈਕਬ ਜੌਨ, ਰਿੱਕੀ ਭੱਟੀ, ਠੀਕ ਹੈ ਜੀ। ਉਹਨਾਂ ਨੇ ਸਾਡੇ ਨਾਲ ਗੱਲ ਕੀਤੀ ਸੀਗੀ ਕਿ ਮਤਲਬ ਆਪਾਂ ਤੁਹਾਡੇ ਭਰਾ ਨੂੰ ਬਾਹਰ ਭੇਜਾਂਗੇ। ਸਾਡੇ ਕਿਸੇ ਨੌਨ ਨੇ ਉਹਨਾਂ ਨਾਲ ਗੱਲ ਜਿਵੇਂ ਕਰਵਾਈ ਤੇ
ਕਿੰਨੇ ਲੱਖ 'ਚ ਗੱਲ ਹੋਈ ਸੀ, ਕਿੰਨੇ ਪੈਸੇ ਦਿੱਤੇ ਤੇ ਕੈਸ਼ ਦਿੱਤੇ ਸੀ?
ਸਰ 4,25,000 ਚ ਗੱਲ ਹੋਈ ਸੀ, 50,000 ID ਵਾਸਤੇ, ਟੋਟਲ ਉਹਨਾਂ ਨੂੰ ਅਸੀਂ 475 ਜਿਹੜਾ ਦਿੱਤਾ ਸੀਗਾ। ਕਾਫੀ ਪੈਕਿੰਗ ਦਾ ਕੰਮ ਕਿਹਾ ਸੀ, 2 ਸਾਲ ਦਾ ਵਰਕ ਪਰਮਿਟ, ਕੰਪਨੀ ਦਾ TRC card, social worker card ਕਿਹਾ ਸੀ ਉਹਨਾਂ ਬਣਾ ਕੇ ਦਾਂਗੇ, ਉਹ ਸਾਡੀ ਜ਼ਿੰਮੇਵਾਰੀ ਆ। ਠੀਕ ਹੈ ਜੀ।
ਤੇ ਕਦੋਂ ਮੁੰਡਾ ਉੱਥੇ ਗਿਆ, ਕੋਈ ਕੰਮ ਨਹੀਂ ਲਾਇਆ ਉਹਨਾਂ ਨੇ?
ਉੱਥੇ ਸਰ ਜਦੋਂ ਇਹ ਗਏ ਆ, 2-3 ਦਿਨ ਉਹਨਾਂ ਦੇ ਰੂਮ 'ਚ ਰਹੇ, ਉਸ ਤੋਂ ਬਾਅਦ ਇਹ ਕੰਟੇਨਰ 'ਚ ਹੀ ਰਿਹਾ ਵਾ ਜਿੰਨਾ ਸਮਾਂ ਵੀ ਉੱਥੇ ਰਿਹਾ ਵਾ। ਜਦੋਂ ਇਹਨੇ ਸਾਨੂੰ ਉੱਥੋਂ ਆਪਣੇ ਹਾਲਾਤ ਦੱਸੇ, ਵੀਡੀਓ ਪਾਈਆਂ, ਫੋਟੋਆਂ ਪਾਈਆਂ ਕਿ ਆਹ ਦੇਖੋ ਮੇਰੇ ਤੇ ਇੱਥੇ ਹਾਲਾਤ ਬਹੁਤ ਬੁਰੇ ਆ, ਇਹਨਾਂ ਮੈਨੂੰ ਕੰਮ ਕਾਰ ਤੇ ਨਹੀਂ ਲਵਾਇਆ।
ਹੂੰ
ਤੇ ਫਿਰ ਆਪਾਂ ਇਹਨਾਂ ਨਾਲ ਗੱਲ ਜਦੋਂ ਕੀਤੀ ਏਜੰਟਾਂ ਨਾਲ, ਤੇ ਇਹ ਕਹਿੰਦੇ ਜੇ ਦੁਬਾਰਾ ਬ੍ਰਦਰ ਨੂੰ ਤੁਸੀਂ ਰਿਟਰਨ ਵਾਪਸ ਬੁਲਾਉਣਾ ਵਾ ਤੇ ਤੁਹਾਨੂੰ ਇੱਥੇ ਮਤਲਬ ਟੈਕਸ ਪੇ ਕਰਨਾ ਪਏਗਾ, ਜਿਹੜਾ 21 ਦਿਨ ਤੋਂ ਪਲੱਸ ਇਹ ਜ਼ਿਆਦਾ ਰਹਿ ਚੁੱਕਾ ਵਾ।
ਹੂੰ
ਉਹਦਾ ਵੀ ਅਸੀਂ 50,300 ਉੱਥੇ ਟੈਕਸ ਦਿੱਤਾ, 35,000 ਦੀ ਟਿਕਟ ਕਰਵਾ ਕੇ ਤੇ ਫਿਰ ਆਪਣੇ ਬ੍ਰਦਰ ਨੂੰ ਵਾਪਸ ਬੁਲਾਇਆ।
ਜਦੋਂ ਬ੍ਰਦਰ ਆਇਆ ਉਦੋਂ ਪੁਲਿਸ ਨੂੰ ਕੰਪਲੇਂਟ ਕੀਤੀ ਤੁਸੀਂ?
ਸਰ ਉਸ ਤੋਂ ਪਹਿਲਾਂ ਵੀ ਮੈਂ ਕੰਪਲੇਂਟ ਕੀਤੀ ਸੀ ਫਰਵਰੀ ਮਹੀਨੇ 21/2/2024 ਨੂੰ CP office Amritsar.
ਹੂੰ ਹੂੰ ਹੂੰ
ਉਸ ਤੋਂ ਬਾਅਦ ਜਦੋਂ ਮੇਰੇ ਬ੍ਰਦਰ ਆਏ ਆ, ਇਹਨਾਂ ਨੇ ਵੀ ਕੀਤੀ, 3 ਮਹੀਨੇ ਮਤਲਬ ਫਿਰ ਕਾਰਵਾਈ ਚੱਲੀ ਆ।
ਹੂੰ ਕਾਰਨ ਕੀ ਸਮਝਦੇ ਜਿਹੜਾ ਤੁਹਾਡੀ ਕਾਰਵਾਈ ਨਹੀਂ?
ਠੀਕ ਹੈ। ਕਾਰਨ ਸਰ ਵੇਖੋ ਜੀ, ਉਹ ਪਹਿਲੇ ਨੰਬਰ 'ਤੇ ਉਹ ਆਉਂਦੇ ਨਹੀਂ ਸੀ। ਜਦੋਂ ਇਹਨਾਂ 3 ਪਰਵਾਨੇ ਕੱਟੇ, ਦੋ ਦੋ ਪਰਵਾਨੇ ਇੱਥੋਂ, ਇੱਕ ਇੱਕ ਪਰਵਾਨਾ ਹੀ ਇਹਨਾਂ ਦੇ ਨਾਲ ਜਾ ਕੇ ਏਜੰਟਾਂ ਦੇ ਘਰ ਨੋਟਿਸ 'ਚ ਵੀ ਕਰਾ, ਫਿਰ ਵੀ ਉਹ ਜਿਹੜੇ ਏਜੰਟ ਆ ਸਾਨੂੰ ਇਹੀ ਕਹਿੰਦੇ ਸੀ ਕਿ ਤੁਸੀਂ ਜੋ ਕਰ ਸਕਦੇ ਕਰ ਲਓ, ਸਾਨੂੰ ਕੋਈ ਫਰਕ ਨਹੀਂ ਪੈਂਦਾ।
ਹੂੰ
ਅੱਜ ਤੱਕ ਸਾਡੇ 'ਤੇ ਹੋਰ ਵੀ ਬੜੇ ਲੋਕਾਂ ਦਰਖਾਸ਼ਾਂ ਜਾਂ ਚੌਂਕੀਆਂ 'ਚ ਪਰਚੇ ਕਰਨ ਦੀ ਮੰਗ ਕੀਤੀ, ਕੁਛ ਨਹੀਂ ਹੋਇਆ ਹੁਣ ਤੱਕ।
ਹੁਣ ਨੈਕਸਟ ਸਟੈਪ ਕੀ ਹੈ ਜੀ ਤੁਹਾਡਾ?
ਹੁਣ ਸਾਡਾ ਇਹੀ ਹੈ ਜੀ, ਹੁਣ ਆਪਾਂ ਵਾਲਮੀਕੀ ਮਤਲਬ ਕਿ ਜਥੇਬੰਦੀ ਤੋਂ ਆਏ ਆ, ਆਦਿ ਵਾਲਮੀਕੀ ਅੰਬੇਦਕਰ ਮਹਾਪੰਚਾਇਤ ਤੇ ਮੰਗ ਪੱਤਰ ਦਿੱਤਾ ਵਾ ਜੀ ਡੀਸੀ ਸਾਹਿਬ ਨੂੰ।
ਕਿਸ ਚੀਜ਼ ਦਾ ਮੰਗ ਪੱਤਰ ਜੀ?
ਮੰਗ ਪੱਤਰ ਇਹੀ ਹੈ ਜੀ, ਵੇਖੋ ਇਹਨਾਂ ਨੇ ਵੀ ਸਾਨੂੰ ਵਿਸ਼ਵਾਸ ਦਿਵਾਇਆ ਵਾ ਕਿ ਅਗਰ ਤੁਹਾਡੇ ਨਾਲ ਨਹੀਂ ਇਨਸਾਫ ਹੋਏਗਾ ਤਾਂ ਅਸੀਂ ਤੁਹਾਡੇ ਨਾਲ ਜਿੱਦਾਂ ਤੁਸੀਂ ਕਹੋਗੇ ਐਗਰੀ ਆ।
ਚਲੋ ਮੰਗ ਪੱਤਰ ਚ ਕਾਹਦਾ ਗੱਲੋਂ ਦਿੱਤਾ ਗਿਆ, ਕੀ ਕਿਹਾ?
ਤੇ ਆਪਾਂ ਭੁੱਖ ਮੰਗ ਪੱਤਰ ਵੇਖੋ ਜੀ, 6 ਮਹੀਨੇ ਹੋ ਗਏ ਸਾਨੂੰ ਹੁਣ ਤੱਕ ਕੋਈ ਇਨਸਾਫ ਨਹੀਂ ਮਿਲਿਆ, ਜਿਹਦੇ ਵਿੱਚ ਮੈਂ ਆਪਣੇ ਪੂਰੇ ਪਰਿਵਾਰ ਨੂੰ ਲੈ ਕੇ ਬਹੁਤ ਖੱਜਲ ਖਰਾਬ ਹੋਇਆ।
ਹੂੰ ਹੂੰ
ਸਾਡਾ ਕਾਰੋਬਾਰ ਵੀ ਰੁਕਦਾ ਵਾ, ਏਜੰਟ ਆਉਂਦੇ ਨਹੀਂ ਹੈਗੇ, ਪੁਲਿਸ ਸਾਨੂੰ ਬੁਲਾ ਲੈਂਦੀ ਆ, ਏਜੰਟ ਨਹੀਂ ਆਉਂਦੇ।
ਹੂੰ
ਹੁਣ ਸਰ ਮੰਗ ਪੱਤਰ ਦਿੱਤਾ ਆਦਿ ਵਾਲਮੀਕੀ ਅੰਬੇਦਕਰ ਮਹਾਪੰਚਾਇਤ, ਤਾਂ ਆਪਾਂ ਭੁੱਖ ਹੜਤਾਲ 'ਤੇ ਬਹਿਣ ਜਾ ਰਹੇ ਹਾਂ ਪਰਿਵਾਰ ਸਮੇਤ।
ਹੂੰ ਠੀਕ ਹੈ ਜੀ।